ਕਹਿੰਦੇ ਮਾਨ ਸਾਹਿਬ ਨੇ ਨਵਾਂ ਫੈਸਲਾ ਲਿਆ, ਕਹਿੰਦੇ ਆ ਵੀ ਸਰਪੰਚ ਜਿਹੜੇ ਆ ਉਹ ਘੱਟ ਤੋਂ ਘੱਟ ਬੀਏ ਪਾਸ ਹੋਣਗੇ। ਤੇ ਹੁਣ ਕੀ ਲੱਗਦਾ, ਸਾਬਕਾ ਸਰਪੰਚ ਸਾਰੇ ਕਾਲਜ ਜਾਣਗੇ? ਹੂੰ ਨਾ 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 ਨਾ, ਹੁਣ ਧੜਾ ਧੜ ਜਾਲੀ ਡਿਗਰੀਆਂ ਬਣ ਗਈਆਂ। ਜਿਹੜਾ ਸਰਪੰਚ ਦਸਵੀਂ ਪਾਸ ਸੁੱਤਾ ਸੀ, ਦਿਨ ਚੜ੍ਹਦੇ ਨੂੰ ਵੇਖੀ ਬੀਏ ਪਾਸ ਹੋ ਕੇ ਉੱਠੂਗਾ ਅਗਲਾ। ਇਹ ਡਿਗਰੀਆਂ ਬਣਾ ਕੇ ਵੀ ਇਹਨਾਂ ਦੇ ਬੰਦਿਆਂ ਨੇ ਦੇਣੀਆਂ, ਮਿੰਟੋ ਮਿੰਟੀ ਰਾਤੋਂ ਰਾਤ ਤਿਆਰ ਹੋ ਜਾਣੀਆਂ। ਵੇਖੀ ਦਸਵੀਂ ਪਾਸ ਸਰਪੰਚ ਜਿਹੜੇ ਸਾਰੇ ਬੀਏ ਪਾਸ ਹੋ ਜਾਣੇ ਪਿੰਡਾਂ 'ਚ। ਤੇ ਜੇ ਆ ਨਵੇਂ ਜਿਹੇ ਛਲਾਰੂ ਇਹਨਾਂ ਨੇ ਇਕੱਠੇ ਕੀਤੇ ਵੀ ਹਾਂ ਬੀਏ ਪਾਸ, ਇਹਨਾਂ ਨੂੰ ਚੋਣ ਲੜਾਈ, ਤੇ ਅੱਗੇ ਕਿਸੇ ਦੀ ਧੀ ਭੈਣ ਦਾ ਜੇ ਵਿਚਾਰੇ ਇਹ ਕਰਾ ਆਉਂਦੇ ਸੀ ਰਾਜੀਨਾਮਾ, ਕਿਤੇ ਬਿਠਾ ਬਿਠੂ ਆਉਂਦੇ ਹੁੰਦੇ ਸੀ, ਉਹਨੂੰ ਵਸਾ ਆਉਂਦੇ ਸੀ। ਆ ਇਹਨਾਂ ਅੱਜ ਵਾਲਿਆਂ ਨੇ ਤਾਂ ਮਿੰਟਾਂ 'ਚ ਕਹਿਣਾ ਤਲਾਕ ਤਲਾਕ ਤਲਾਕ, ਚੱਲ ਜਾ ਬੀਬਾ ਤੂੰ ਆਪਦੇ ਘਰ, ਉਹ ਆਪਦੇ ਘਰ। ਅੱਜ ਕੱਲ੍ਹ ਵਾਲਿਆਂ ਨੇ ਮਿੰਟ ਲਾਉਣਾ ਫੈਸਲੇ ਸੁਣਾਉਣ ਨੂੰ, ਇਹਨਾਂ ਨੇ ਬਹੁਤਾ ਟਾਈਮ ਨਹੀਂ ਲੈਣਾ।